Amritpal Singh Mehron ਦੇ ਪਿਤਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਨੇ ਕਿਹਾ ਕਿ ਇੱਕ ਲੜਕੀ ਮਹਿਰੋਂ ਦੇ ਕੋਲ ਘਰੇ ਵੀ ਆਈ ਸੀ, ਉਸ ਦੇ ਕੋਲੋਂ ਮਾਫੀ ਮੰਗੀ ਸੀ, ਜਿਸ ਨੂੰ ਮਹਿਰੋਂ ਨੇ ਕੁਝ ਪੈਸੇ ਵੀ ਦਿੱਤੇ ਸੀ। ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਉਹ ਲੜਕੀ ਕੌਣ ਸੀ, kamal kaur ਸੀ ਜਾਂ ਫਿਰ ਕੋਈ ਹੋਰ ਸੀ। ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਹੈ ਕਿ ਇੱਕ ਲੜਕੀ ਘਰੇ ਆਈ ਸੀ, ਉਹਨਾਂ ਨੂੰ ਨਹੀਂ ਪਤਾ ਉਹ ਕੌਣ ਸੀ। ਤੇ ਅੰਮ੍ਰਿਤਪਾਲ ਸਿੰਘ ਪੁਲਿਸ ਦੇ ਮੁਤਾਬਕ ਇਸ ਵੇਲੇ ਯੂਏਈ ਦੇ ਵਿੱਚ ਮੌਜੂਦ ਹੈ, ਉਸ ਦੇ ਖਿਲਾਫ ਲੁੱਕਆਊਟ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ। ਲਗਾਤਾਰ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਵਾਪਸ ਲਿਆਂਦਾ ਜਾਵੇ ਤੇ ਉਸ ਤੇ ਗ੍ਰਿਫਤਾਰੀ ਕੀਤੀ ਜਾਵੇ। ਉਸ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਇਸ ਦੇ ਨਾਲ ਹੀ ਇੱਕ ਹੋਰ ਤਰਨ ਤਾਰਨ ਦੇ ਰਹਿਣ ਵਾਲੇ ਨੌਜਵਾਨ ਦੇ ਖਿਲਾਫ ਵੀ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਇਸੇ ਵਿਚਾਲੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਦਾ ਵੱਡਾ ਬਿਆਨ ਸਾਹਮਣੇ ਆਇਆ। ਅੰਮ੍ਰਿਤਪਾਲ ਦੇ ਪਿਤਾ ਨੇ ਕਿਹਾ ਕਿ ਇੱਕ ਲੜਕੀ ਕੁਝ ਸਮਾਂ ਪਹਿਲਾਂ ਘਰੇ ਆਈ ਸੀ ਮਹਿਰੋਂ ਦੇ ਕੋਲ, ਪਰ ਉਹ ਲੜਕੀ ਕੌਣ ਸੀ ਉਹਨਾਂ ਨੂੰ ਨਹੀਂ ਪਤਾ। ਉਸ ਲੜਕੀ ਨੇ ਮਹਿਰੋਂ ਦੇ ਕੋਲੋਂ ਮਾਫੀ ਮੰਗੀ ਸੀ ਤੇ ਮਹਿਰੋਂ ਨੂੰ ਉਸਨੇ ਕੁਝ ਪੈਸੇ ਵੀ ਦਿੱਤੇ ਸੀ। ਹੋਰ ਕੀ ਕੁਝ ਕਿਹਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਨੇ, ਤੁਸੀਂ ਵੀ ਸੁਣੋ।
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡੇ ਬੇਟੇ ਦਾ
ਉਹਦਾ ਨਾਮ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਦੇ ਫਾਦਰ ਲੱਗਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕ.ਤ.ਲ ਕਰਨ ਦੇ ਇਲਜ਼ਾਮ ਲੱਗੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕ.ਤ.ਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ।
ਜੀ
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਤਾਂ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
ਇਕੱਤੀ ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, ਇਕੱਤੀ ਤਰੀਕ ਦੇ ਮੈਂ ਘਰੇ ਹੀ ਸੀਗਾ ਉਹ। ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਜੀ, ਮੈਂ ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੀ ਨਹੀਂ ਸੀ।
ਤੁ- ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਮੈਂ ਕੁਛ ਨਹੀਂ ਕਹਿ ਸਕਦਾ। ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ ਜਾਂ ਨਹੀਂ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਸਿਸਟਮ।
ਪਹਿਲਾਂ ਵਾਲੇ ਮਸਲੇ
ਤੇ ਉਸ ਤੋਂ ਬਾਅਦ ਆ ਇਹ ਇਹ ਕੁੜੀ ਪਤਾ ਨਹੀਂ ਇਹ ਸੀਗੇ, ਮੈਨੂੰ ਸੁਣਿਆ ਵੀ ਕੋਈ ਕੁੜੀ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ, ਤੇ ਉਹ ਨਹੀਂ ਪਤਾ ਕੌਣ ਸੀਗੀ ਉਹ।
ਆਈ ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਗਈ ਸੀ। ਉਹ ਤਾਂ ਹੋਰ ਹੋ ਸਕਦੀ। ਅੱਛਾ ਅੱਛਾ।
ਤੇ ਇਹ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ।
ਹੂੰ।
ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ, ਮੈਂ ਮੈਂ ਨਹੀਂ ਉਹਦੇ ਬਾਰੇ।
ਕਦੇ ਘਰੇ ਮਿਲਣ ਆਉਂਦੇ ਨੇ ਅੰਮ੍ਰਿਤਪਾਲ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਣਾ ਹਨੇਰੇ ਹੋਏ
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਣਾ।
ਕਹਿਣਾ ਚਾਹੁੰਦੇ ਹੋ, ਵਿਰੋਧੀ ਅ, ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ।
ਸਹੀ ਸੀ।
ਇਹ ਹਾਂ ਬਿਲਕੁਲ ਜੀ।
ਤੁ- ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਹਾਂ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਆ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਵਾਉਣਗੇ?
ਹਾਂਜੀ ਹਾਂਜੀ, ਖਾਰਾ ਸਾਹਿਬ ਕੋਲੇ ਆਏ ਹਾਂ ਅਸੀਂ, ਇਹ ਕਰਨਗੇ ਜ਼ਰੂਰ।
ਅੱਛਾ, ਇੱਕ ਇਹ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਤੁ- ਤੁਹਾਨੂੰ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ।
ਕਿੱਥੇ ਗਿਆ ਸੀ?
ਪਤਾ ਨਹੀਂ, ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਆ ਗਿਆ ਸੀ ਥੋੜ੍ਹੇ ਚਿਰ ਬਾਅਦ।
ਨਹੀਂ, ਬੇਰੋਜ਼ਗਾਰੀ ਰੋਜ਼ਗਾਰ ਵਾਸਤੇ
ਰੁਜ਼ਗਾਰ ਵਾਸਤੇ ਗਿਆ ਸੀਗਾ ਜੀ, ਹਾਂ ਤੇ ਕੋਈ ਉਹ
ਆ ਗਿਆ ਸੀ।
ਉਦੋਂ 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 ਬਾਣੇ ਦੇ ਵਿੱਚ ਸੀਗੇ ਕਿ?
ਹਾਂ ਔਰ ਉਦੋਂ ਦਮਾਲਾ ਸੇ ਆ ਗਏ। ਹਾਂ ਜੀ, ਬਾਣੇ ਜੀ ਸੀ, ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ ਤੇ ਉਹ ਕਿਸੇ ਅਹ, ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੁੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ
ਜੀ।
ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ।
ਸੀਗਾ ਜੀ। ਹਾਂਜੀ ਹਾਂਜੀ, ਉਹ ਗੁਰੂ ਘਰ ਦਾ ਬਹੁਤ।
ਠੀਕ ਹੈ। ਹਾਂਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲੱਗਿਆ ਜੀ ਆਪਣੇ ਕਤਲ ਦੇ, ਤੇ ਤੁਹਾਡਾ ਨਾਮ
ਤੁਹਾਡਾ ਨਾਮ, ਤੁਹਾਡਾ ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡਾ ਨਾਮ ਕੀ ਹੈ ਜੀ? ਤੁਹਾਡੇ ਬੇਟੇ ਦਾ ਜੀ?
ਉਹਦਾ ਨਾਮ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਦੇ ਫਾਦਰ ਲੱਗਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ।
ਜੀ।
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਤਾਂ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
ਇਕੱਤੀ ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, ਇਕੱਤੀ ਤਰੀਕ ਦੇ ਮੈਂ ਘਰੇ ਹੀ ਸੀਗਾ ਉਹ। ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ।
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਜੀ, ਮੈਂ ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੀ ਨਹੀਂ ਸੀਗੀ, ਮੈਂ ਕੁਛ ਨਹੀਂ ਕਹਿ ਸਕਦਾ।
ਤੁ- ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ ਯਾਨੀ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਸਿਸਟਮ।
ਪਹਿਲਾਂ ਵਾਲੇ ਮਸਲੇ
ਹਮ।
ਤੇ ਉਸ ਤੋਂ ਬਾਅਦ ਆ ਇਹ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ,
ਆਈ ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਗਈ।
ਉਹ ਤਾਂ ਹੋਰ ਹੋ ਸਕਦੀ।
ਤੇ ਉਹ ਨਹੀਂ ਪਤਾ ਕੌਣ ਸੀਗੀ ਕੌਣ।
ਅੱਛਾ ਅੱਛਾ।
ਇਹ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ।
ਹੂੰ।
ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ, ਮੈਂ ਮੈਂ ਨਹੀਂ ਉਹਦੇ ਬਾਰੇ।
ਕਦੇ ਘਰੇ ਮਿਲਣ ਆਉਂਦੇ ਨੇ ਅੰਮ੍ਰਿਤਪਾਲ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਂਦਾ ਹਨੇਰੇ ਹੋਏ
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਂਦਾ।
ਕਹਿਣਾ ਚਾਹੁੰਦੇ ਹੋ, ਵਿਰੋਧੀ ਅ, ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ।
ਸਹੀ ਸੀ।
ਇਹ ਹਾਂ ਬਿਲਕੁਲ ਜੀ।
ਤੁ- ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਹਾਂ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਸਾਹਿਬ ਕਹੋਗੇ।
ਹਾਂਜੀ ਹਾਂਜੀ, ਖਾਰਾ ਸਾਹਿਬ ਕੋਲੇ ਆਏ ਅਸੀਂ, ਇਹ ਕਰਨਗੇ ਜ਼ਰੂਰ।
ਅੱਛਾ, ਇੱਕ ਇਹ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਤੁ- ਤੁਹਾਨੂੰ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ, ਪਤਾ ਨਹੀਂ ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਆ ਗਿਆ ਸੀ ਥੋੜ੍ਹੇ ਚਿਰ ਬਾਅਦ।
ਕਿੱਥੇ ਗਿਆ ਸੀ? ਨਹੀਂ, ਬੇਰੋਜ਼ਗਾਰੀ ਰੋਜ਼ਗਾਰ ਵਾਸਤੇ
ਰੁਜ਼ਗਾਰ ਵਾਸਤੇ ਗਿਆ ਸੀਗਾ ਜੀ। ਹਾਂ, ਤੇ ਕੋਈ ਉਹ
ਆ ਗਿਆ ਸੀ।
ਉਦੋਂ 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 ਬਾਣੇ ਦੇ ਵਿੱਚ ਸੀਗੇ ਕਿ?
ਹਾਂ ਉਹ ਉਦੋਂ ਦਮਾਲਾ ਸੇ ਆ ਗਏ। ਹਾਂ ਜੀ, ਬਾਣੇ 'ਚ ਹੀ ਸੀ, ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ। ਤੇ ਉਹ ਕਿਸੇ ਅਹ, ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੁੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ
ਜੀ।
ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ।
ਸੀਗਾ ਜੀ। ਹਾਂਜੀ ਹਾਂਜੀ, ਉਹ ਗੁਰੂ ਘਰ ਦਾ ਬਹੁਤ।
ਠੀਕ ਹੈ।